ਨਾਲ ਨਾਲ।
28, 29, 30, 31, 32, 33, 34, 35, 35, 36, 37, 38, 39, 40, 41, 42, 43, 44, 45, 46, 47, 48, 49, 50, 51, 52, 53। 53 ਗਏ ਜੀ।
53 ਲੱਗ ਰਹਾ ਹੈ।
ਹਾਂਜੀ, ਇਹਦੀਆਂ 57 ਹੀ ਆ ਜੀ।
ਇਹਦੀਆਂ ਕਿੰਨੀਆਂ ਦੂਜੇ ਦੀਆਂ? ਇਹਦੀਆਂ 57?
ਹਾਂ ਜੀ।
ਇਹਦੇ ਨਾਲੋਂ ਵੱਧ ਆ, ਇਹਦੀਆਂ ਘੱਟ ਆ।
ਹਾਂ,
ਇਹ 10 ਦਿਨ 12 ਦਿਨ ਪਹਿਲਾਂ ਵੀ ਲੱਗਿਆ ਇਹ।
ਆ ਕੱਲ ਕੀਚਰ ਨੇ ਗਿਣੀਆਂ ਸੀਗੀਆਂ ਯਾਰ ਇੱਥੇ ਜੀ। ਕਿੱਥੇ ਗਿਣੀਆਂ ਕੀਚਰ? ਕੁਛ ਊਂ ਹੀ ਬੂਟੇ ਹਾਂ ਹੋਣਗੀਆਂ ਯਾਰ ਇਹਦੀਆਂ ਵੀ 40 ਕੁ ਤਾਂ ਸਾਡੇ ਵਾਲੇ ਦੀਆਂ।
12 ਜੂਨ ਨੂੰ ਝੋਨਾ ਲੱਗਿਆ, 57 ਲੱਗ ਰਹਾ ਕੁੱਲ।
ਆਹ ਮਹੀਨੇ 'ਚ ਤਾਂ ਵਧੂਗਾ, ਆਹ ਵੀ ਵਧੂਗਾ ਹਜੇ। ਇੱਥੇ ਕੀਚਰ ਨੇ ਗਿਣੀਆਂ ਸੀ ਯਾਰ ਕੱਲ 57 ਗਿਣੀਆਂ ਸੀ ਅਸੀਂ ਕੱਲ, ਮੈਂ ਤੇ ਨਾਬਰ ਦੇ ਕੀਚਰ ਸੀਗੇ।
ਹੈ ਇਹਦੀਆਂ ਕਿੰਨੀਆਂ ਹੋ ਗਈਆਂ ਓਏ? ਕਿੰਨੀਆਂ ਹੋ ਗਈਆਂ?
ਬੋਲ 47 ਤੱਕ ਹੀ ਆਉਂਦੀ ਇਹਨੂੰ ਗਿਣਤੀ, 47 ਤੱਕ।
ਕਿੰਨੀਆਂ ਹੋ ਗਈਆਂ ਗਿਣੀਆਂ ਤੂੰ?
55।
55, 55, 57 ਲੱਗ ਰਹਾ ਹੈਗੀਆਂ 50 ਤੋਂ ਉੱਤੇ ਮੰਨ ਲਾ। 12 ਜੂਨ ਦਾ ਝੋਨਾ ਲੱਗਿਆ।
ਇਹ ਹੀ ਆਪਣਾ ਝੋਨਾ ਤਾਂ ਜੀ ਬਹੁਤ ਵਧੀਆ ਤੇ ਪਰ ਕੱਖ ਨਹੀਂ ਸਾਥੋਂ ਨਿਕਲ ਰਹੇ, ਬਹੁਤ ਜ਼ਿਆਦਾ ਕੱਖ ਹੋ ਰਹੇ ਆ। ਐਡੇ ਐਡੇ ਕੱਖ ਲਾ ਦੇ ਜੀ, ਐਡੇ ਐਡੇ। ਤੇ ਮੋਥਰਾ ਤਾਂ ਜੀ ਮਰਦੇ ਹੀ ਨਹੀਂ, ਕੀ ਕਰ ਗਈ ਨਾ ਕੋਈ ਸਰਪੇ ਚੱਜ ਦੀ ਦਿੰਦਾ ਬਾਣੀਆਂ।